ਵੀ ਅੱਗ ਲਾ ਰੱਖੀ ਆ। ਗਾਹ ਦੂਜਾ ਕਹਿੰਦਾ, ਮਾਈ ਇੱਧਰ ਆ ਜਾ ਇੱਧਰ। ਤੁਹਾਨੂੰ ਪਤਾ ਭਿੱਖੀ ਚ ਆਪਾਂ ਨੂੰ ਸਾਰੀ ਆਪਾਂ ਜਾਣਦੇ, ਜਿਹੜਾ ਨੇੜੇ ਸ਼ਹਿਰ ਲੱਗਦਾ ਹੁੰਦਾ ਆਪਣੇ। ਕਹਿੰਦਾ, ਮਾਈ ਇੱਧਰ ਆ ਜਾ ਇੱਧਰ। ਕਹਿੰਦੀ, ਭਾਈ ਤੂੰ ਕੀ ਰੇਟ ਲਾਇਆ? ਕਹਿੰਦਾ, ਮਾਈ ਅੱਸੀ ਰੁਪਏ ਦਰਜਨ। ਕਹਿੰਦੀ, ਭਾਈ ਤੇਰੇ ਕੰਨਿਓ ਤਾਂ ਆਪ ਜਮੀ ਸਰਿਆ ਪਿਆ। ਇੱਕ ਆਥਣ ਦਾ ਟਾਈਮ ਸੀ ਭੈਣੋ, ਗਲੇ ਪਲੇ ਜੇ ਰੇਹੜੀ ਤੇ ਸ਼ਾਮ ਨੂੰ ਲਾਈ ਬੈਠਾ ਸੀਗਾ, ਗਲੇ ਪਲੇ ਜੇ ਕੇਲੇ। ਉਹ ਕਹਿੰਦਾ, ਮਾਈ ਇੱਧਰ ਆ ਜਾ ਇੱਧਰ। ਕਹਿੰਦੀ, ਭਾਈ ਤੈਂ ਕੀ ਰੇਟ ਲਾਇਆ? ਕਹਿੰਦਾ, ਮਾਈ ਪੈਂਤੀਆਂ ਦੇ ਲੈ ਜਾ ਸਾਰੇ ਚੱਕ ਕੇ। ਜਦੋਂ ਮਾਈ ਭੈਣੋ ਕੇਲੇ ਲੈ ਕੇ, ਗੱਲ ਧਿਆਨ ਨਾਲ ਸੁਣਨ ਵਾਲੀ ਹੈ, ਕੇਲੇ ਲੈ ਕੇ ਕਿਸੇ ਸੰਤਾਂ ਮਹਾਂਪੁਰਸ਼ਾਂ ਦੇ ਡੇਰੇ 'ਚ ਚਲੀ ਜਾਂਦੀ ਹੈ। ਤਾਂ ਆਪਾਂ ਕੋਈ ਵੀ ਪ੍ਰਸ਼ਾਦ ਆ ਡੇਰੇ 'ਤੇ ਚੜਾ, ਜਿਵੇਂ ਆਪਾਂ ਮਾ- ਬਾਬਾ ਸੁਖਰਾਜ ਜੀ, ਇੱਥੇ ਵੀ ਕੋਈ ਪ੍ਰਸ਼ਾਦ ਚੜ੍ਹਦਾ, ਸੰਗਤਾਂ ਲਈ ਵਰਤਾਇਆ ਜਾਂਦਾ ਹੈ। ਤਾਂ ਬਾਬਾ ਜੀ ਕੋਲੇ ਜਾਂਦੀ ਹੈ, ਕਹਿੰਦੀ, ਬਾਬਾ ਜੀ, ਕਹਿੰਦੇ, ਭਾਈ ਦੱਸੋ ਕਿਵੇਂ ਆਈ? ਕਹਿੰਦੀ, ਬਾਬਾ ਜੀ ਐਂ ਕਰਕੇ ਚਾਰ ਪੰਜ ਸਾਲ ਹੋ ਗਏ, ਮੇਰੀ ਨੂੰਹ ਦੇ ਕੋਈ ਬੱਚਾ ਨਹੀਂ ਹੋਇਆ ਤੇ ਕਿਰਪਾ ਕਰੋ। ਕਹਿੰਦੇ, ਭਾਈ ਪ੍ਰਸ਼ਾਦ ਚੜਾ ਜਾ ਸਮਾਧੀਆਂ 'ਚ, ਵਾਹਿਗੁਰੂ ਕਿਰਪਾ ਕਰ ਦੂ। ਭੈਣੋ, ਜਦੋਂ ਬਾਬਾ ਜੀ ਪ੍ਰਸ਼ਾਦ ਵੰਡਣ ਲੱਗੇ, ਕੇਲੇ ਸੀ ਗਲੇ। ਹੁਣ ਮੈਨੂੰ ਦੇਤਾ, ਤੈਨੂੰ ਦੇਤਾ, ਕਿਸੇ ਨੂੰ ਵੀ ਦੇਤਾ, ਕੇਲੇ ਗਲੇ। ਜਿਹੜਾ ਕੋਈ ਖੋਲਿਆ ਕਰੇ ਕੇਲਾ ਇੱਧਰ ਡਿੱਗ ਪਿਆ ਕਰੇ, ਜਿਹੜਾ ਕੋਈ ਕੇਲਾ ਖੋਲਿਆ ਇੱਧਰ ਡਿੱਗ ਪਿਆ ਕਰੇ। ਭੈਣੋ, ਉਹੀ ਮਾਈ ਦੋ ਤਿੰਨ ਸਾਲਾਂ ਬਾਅਦ ਫੇਰ ਜਾਂਦੀ ਹੈ ਬਾਬੇ ਦੇ ਡੇਰੇ 'ਚ। ਬਾਬਾ ਜੀ ਕਹਿੰਦਾ, ਦੱਸੋ ਭਾਈ ਕਿਵੇਂ ਆਉਣੇ ਹੋਏ? ਕਿਉਂਕਿ ਤੁਹਾਨੂੰ ਵੀ ਕਹਿੰਦੇ ਜਦੋਂ ਆਪਣਾ ਕੰਮ ਪੂਰਾ ਹੋ ਜਾਂਦਾ, ਉਦੋਂ ਆਪਾਂ ਚੌਂਕੀਆਂ ਵੀ ਭੁੱਲ ਜਾਂਦੇ ਆ, ਸੁੱਖਾਂ ਵੀ ਭੁੱਲ ਜਾਂਦੇ ਆ, ਆਇਆ ਕਰੋ। ਸੋ ਉਹੀ ਮਾਈ ਦੋ ਤਿੰਨ ਸਾਲਾਂ ਬਾਅਦ ਫੇਰ ਡੇਰੇ 'ਚ ਜਾਂਦੀ ਹੈ। ਤਾਂ ਸਾਡੇ ਬਾਬਾ ਜੀ ਕਹਿੰਦੇ, ਦੱਸੋ ਭਾਈ ਮਾਈ ਕਿਵੇਂ ਆਉਣੇ ਹੋਏ, ਬਾਹਲੇ ਚਿਰ ਬਾਅਦ ਗੇੜਾ ਮਾਰਿਆ, ਹੋਰ ਭਾਈ ਨੂੰਹ ਪੁੱਤ ਦਾ ਦੱਸੋ ਕੀ ਹਾਲ ਹੈ? ਕਹਿੰਦੀ, ਊਂ ਤਾਂ ਊਂ ਤਾਂ ਬਾਬਾ ਜੀ ਨੂੰਹ ਪੁੱਤ ਦਾ ਹਾਲ ਤਾਂ ਠੀਕ ਹੈ। ਕਹਿੰਦਾ, ਭਾਈ ਬੱਚਾ ਬੱਚਾ ਵੀ ਹੋ ਗਿਆ? ਕਹਿੰਦੀ, ਹਾਂ ਬਾਬਾ ਜੀ, ਨੂੰਹ ਕੋਲੇ ਸੁੱਖ ਨਾਲ ਕਿਰਪਾ ਤਾਂ ਹੋ ਗਈ, ਦੋ ਸਾਲ ਦਾ ਮੁੰਡਾ ਹੋ ਗਿਆ। ਕਹਿੰਦੀ, ਬਾਬਾ ਜੀ ਗੱਲ ਕਰ, ਧੌਣ ਜੀ ਨਹੀਂ ਖੜਾਉਂਦਾ। ਬਾਬਾ ਸਾਡੇ ਸੁਖਰਾਜ ਵਰਗਾ ਬੈਠਾ ਸੀਗਾ। ਬਾਬਾ ਜੀ ਕਹਿੰਦੇ, ਭਾਈ ਸੌਰੀਏ, ਜੇ ਤੇਰੇ ਕੇਲਿਆਂ ਦੀ ਧੌਣ ਖੜੂ ਫੇਰ ਹੀ ਤੁਹਾਡੇ ਮੁੰਡੇ ਦੀ ਧੌਣ ਖੜੂਗੀ। ਬੋਲੋ ਜੀ ਸੱਚੇ ਦਰਬਾਰ।